ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਵੱਡੀ ਖਬਰ ਇਸ ਵੇਲੇ ਦੀ ਰਾਮ ਰਹੀਮ, ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ, ਜਿੱਥੇ ਵੱਡੀ ਰਾਹਤ ਦਿੱਤੀ ਗਈ ਹੈ। ਰਾਮ ਰਹੀਮ ਉੱਤੇ ਲਗਾਤਾਰ ਸਜ਼ਾਵਾਂ ਜਿਹੜੀਆਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਸੀ, ਜੇਲ੍ਹ ਦੇ ਵਿੱਚ ਨੇ, ਸੁਨਾਰੀਆ ਜੇਲ੍ਹ ਦੇ ਵਿੱਚ ਕੈਦ ਨੇ। ਤਾਂ ਇੱਕ ਤੋਂ ਬਾਅਦ ਇੱਕ ਮਾਮਲੇ ਉਦੋਂ ਦਰਜ ਹੋਏ ਸੀ ਜਿਸ ਦੇ ਵਿੱਚ ਕਿ ਬਲਾਤਕਾਰ ਤੋਂ ਲੈ ਕੇ ਕਤਲ ਵਰਗੇ ਦੋਸ਼ ਲੱਗੇ ਸੀ। ਤਾਂ ਹੁਣ ਵੱਡੀ ਖਬਰ ਇਸ ਵੇਲੇ ਦੀ, ਇੱਕ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਤੇ ਉਸ ਦੇ ਨਾਲ ਉਹਨਾਂ ਦੇ ਸਾਥੀ ਜਿਹੜੇ ਦੋਸ਼ੀ ਸੀ, ਕਥਿਤ ਦੋਸ਼ੀ ਸੀ, ਉਹਨਾਂ ਨੂੰ ਰਾਹਤ ਦੇ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਰਾਮ ਰਹੀਮ ਨੂੰ ਡੇਰਾ ਪ੍ਰਬੰਧਕ ਰਣਜੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਕੋਰਟ ਵੱਲੋਂ, Punjab ਹਰਿਆਣਾ ਹਾਈ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ। ਉਸ ਦੇ ਨਾਲ ਜਿਹੜੇ ਹੋਰ 5 ਦੋਸ਼ੀ ਸੀ ਜਿਨ੍ਹਾਂ ਨੂੰ ਸਜ਼ਾ ਪਹਿਲਾਂ ਸੀਬੀਆਈ ਕੋਰਟ 2021 ਦੇ ਵਿੱਚ ਸੁਣਾ ਦਿੰਦੀ ਹੈ, ਉਹਨਾਂ ਸਾਰਿਆਂ ਨੂੰ ਰਾਹਤ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਇਸ ਡੇਰਾ ਪ੍ਰਬੰਧਕ ਦਾ, 2002 ਦੇ ਵਿੱਚ ਕਤਲ ਹੋਇਆ ਸੀ, ਜਿਸ ਦਾ ਨਾਮ ਰਣਜੀਤ ਸਿੰਘ ਸੀ। ਤਾਂ ਇਸ ਦੇ ਕਤਲ ਦੇ ਦੋਸ਼ਾਂ ਦੇ ਤਹਿਤ ਸੀਬੀਆਈ ਕੋਰਟ 2021 ਦੇ ਵਿੱਚ ਰਾਮ ਰਹੀਮ ਤੇ ਉਸ ਦੇ ਸਾਥੀਆਂ ਨੂੰ ਸਜ਼ਾ ਸੁਣਾਉਂਦੀ ਹੈ, ਕਾਤਲ ਕਰਾਰ ਕਰਦੀ ਹੈ। ਤੇ ਹੁਣ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਥੇ ਰਾਮ ਰਹੀਮ ਦੇ ਵਕਾਲਤ ਪੱਖ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਇਸ ਦੀ ਮੁੜ ਤੋਂ ਸੁਣਵਾਈ ਕੀਤੀ ਜਾਵੇ, ਇਹ ਸਜ਼ਾ ਉਹਨਾਂ ਨੂੰ ਗਲਤ ਹੋਈ ਆ, ਤਾਂ ਉਸ ਉੱਤੇ ਸੁਣਵਾਈ ਕਰਦਿਆਂ Punjab ਹਰਿਆਣਾ ਹਾਈ ਕੋਰਟ ਨੇ ਰਾਮ ਰਹੀਮ ਤੇ ਉਸ ਦੇ 5 ਸਾਥੀਆਂ ਨੂੰ ਰਾਹਤ ਦਿੱਤੀ ਹੈ। ਇਸ ਤੋਂ ਪਹਿਲਾਂ ਉਮਰ ਕੈਦ ਦੀ ਸਜ਼ਾ ਤੇ ਨਾਲ ਦੀ ਨਾਲ 31 ਲੱਖ ਰੁਪਏ ਦਾ ਜੁਰਮਾਨਾ 2021 ਦੇ ਵਿੱਚ ਸੀਬੀਆਈ ਕੋਰਟ ਨੇ ਇਸੇ ਮਾਮਲੇ ਦੇ ਵਿੱਚ ਸੁਣਾਇਆ ਸੀ। ਇੱਥੇ ਇਹ ਦੱਸਦੇ ਚੱਲੀਏ ਕਿ ਇਸ ਕੇਸ ਦੇ ਵਿੱਚੋਂ ਬਰੀ ਹੋਣ ਦਾ ਮਤਲਬ ਇਹ ਨਹੀਂ ਕਿ ਰਾਮ ਰਹੀਮ ਬਾਹਰ ਆਉਣਗੇ, ਕਿਉਂਕਿ ਉਸ ਉੱਤੇ ਜਿਹੜਾ ਕੀ ਹੈ ਡੇਰਾ ਪ੍ਰੇਮਣਾ ਜਿਹੜੀ ਉਸ ਨੂੰ ਮੰਨਣ ਵਾਲੀਆਂ ਸੀ, ਉਹਨਾਂ ਦੇ ਬਲਾਤਕਾਰਾਂ ਦੇ ਦੋਸ਼ ਤਹਿਤ ਵੀ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਉਸ ਤੋਂ ਇਲਾਵਾ ਇੱਕ ਪੱਤਰਕਾਰ ਜਿਨ੍ਹਾਂ ਦੇ ਕਤਲ ਦੇ ਵੀ ਦੋਸ਼ ਉਸ ਉੱਤੇ ਸਾਬਤ ਹੋਈ ਸੀ, ਕੋਰਟ ਵੱਲੋਂ ਜਿਹੜਾ ਕਿ ਇਹ ਸਜ਼ਾ ਸੁਣਾਈ ਗਈ ਸੀ। ਤੇ ਇਸ ਤੋਂ ਇਲਾਵਾ ਹੁਣ ਜਿਹੜੀ ਸਥਿਤੀ ਹੈ ਮੌਜੂਦਾ, ਉਸ ਦੇ ਵਿਚਾਲੇ ਹਾਲਾਤ ਇਹ ਨੇ ਕਿ ਰਾਮ ਰਹੀਮ ਨੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ 3 ਪਟੀਸ਼ਨਾਂ ਪਾਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮਾਮਲੇ ਦੀ ਇਹ ਪਟੀਸ਼ਨ, ਰਣਜੀਤ ਸਿੰਘ ਮਾਮਲੇ ਦੀ ਪਟੀਸ਼ਨ ਵਿੱਚ ਸੁਣਵਾਈ ਕਰਦਿਆਂ ਕੋਰਟ ਨੇ ਉਸ ਨੂੰ ਬਰੀ ਕੀਤਾ, ਉਸ ਦੇ ਸਾਥੀਆਂ ਦੇ ਨਾਲ ਸਾਰੇ ਬਰੀ ਹੋ ਚੁੱਕੇ ਨੇ। ਹਾਲਾਂਕਿ ਉਹ ਪੰਜਾਂ ਦੇ ਵਿੱਚੋਂ ਇੱਕ ਦੀ ਤਾਂ ਮੌਤ ਵੀ ਹੋ ਗਈ ਜੋ ਕਥਿਤ ਦੋਸ਼ੀ ਸੀ ਇਸ ਮਾਮਲੇ ਦੇ ਵਿੱਚ। ਤਾਂ ਬਾਕੀ ਦੇ ਜਿਹੜੇ 2 ਮਾਮਲੇ ਨੇ, ਬਲਾਤਕਾਰ ਮਾਮਲਾ, ਪੱਤਰਕਾਰ ਕਤਲ ਮਾਮਲਾ, ਉਹਨਾਂ ਦੀ ਸਜ਼ਾ ਕਾਇਮ ਰਹੇਗੀ ਫਿਲਹਾਲ ਵਾਸਤੇ। ਫਿਲਹਾਲ ਵਾਸਤੇ ਲਫ਼ਜ਼ ਮੈਂ ਇਸ ਲਈ ਵਰਤ ਰਿਹਾ ਕਿਉਂਕਿ ਪਟੀਸ਼ਨ ਉਹਨਾਂ ਮਾਮਲਿਆਂ ਨੂੰ ਲੈ ਕੇ ਵੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਰਾਮ ਰਹੀਮ ਵੱਲੋਂ ਪਾਈ ਗਈ ਹੈ ਕਿ ਉਹਨਾਂ ਉੱਤੇ ਵੀ ਮੁੜ ਤੋਂ ਸੁਣਵਾਈ ਕੀਤੀ ਜਾਵੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਡੇਰਾ ਮੁਖੀ ਰਾਮ ਰਹੀਮ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਵੱਡੀ ਖਬਰ ਇਸ ਵੇਲੇ ਦੀ ਰਾਮ ਰਹੀਮ, ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ, ਜਿੱਥੇ ਵੱਡੀ ਰਾਹਤ ਦਿੱਤੀ ਗਈ ਹੈ। ਰਾਮ ਰਹੀਮ ਉੱਤੇ ਲਗਾਤਾਰ ਸਜ਼ਾਵਾਂ ਜਿਹੜੀਆਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਸੀ, ਜੇਲ੍ਹ ਦੇ ਵਿੱਚ ਨੇ, ਸੁਨਾਰੀਆ ਜੇਲ੍ਹ ਦੇ ਵਿੱਚ ਕੈਦ ਨੇ। ਤਾਂ ਇੱਕ ਤੋਂ ਬਾਅਦ ਇੱਕ ਮਾਮਲੇ ਉਦੋਂ ਦਰਜ ਹੋਏ ਸੀ ਜਿਸ ਦੇ ਵਿੱਚ ਕਿ ਬਲਾਤਕਾਰ ਤੋਂ ਲੈ ਕੇ ਕਤਲ ਵਰਗੇ ਦੋਸ਼ ਲੱਗੇ ਸੀ। ਤਾਂ ਹੁਣ ਵੱਡੀ ਖਬਰ ਇਸ ਵੇਲੇ ਦੀ, ਇੱਕ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਤੇ ਉਸ ਦੇ ਨਾਲ ਉਹਨਾਂ ਦੇ ਸਾਥੀ ਜਿਹੜੇ ਦੋਸ਼ੀ ਸੀ, ਕਥਿਤ ਦੋਸ਼ੀ ਸੀ, ਉਹਨਾਂ ਨੂੰ ਰਾਹਤ ਦੇ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਰਾਮ ਰਹੀਮ ਨੂੰ ਡੇਰਾ ਪ੍ਰਬੰਧਕ ਰਣਜੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਕੋਰਟ ਵੱਲੋਂ, Punjab ਹਰਿਆਣਾ ਹਾਈ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ। ਉਸ ਦੇ ਨਾਲ ਜਿਹੜੇ ਹੋਰ 5 ਦੋਸ਼ੀ ਸੀ ਜਿਨ੍ਹਾਂ ਨੂੰ ਸਜ਼ਾ ਪਹਿਲਾਂ ਸੀਬੀਆਈ ਕੋਰਟ 2021 ਦੇ ਵਿੱਚ ਸੁਣਾ ਦਿੰਦੀ ਹੈ, ਉਹਨਾਂ ਸਾਰਿਆਂ ਨੂੰ ਰਾਹਤ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਇਸ ਡੇਰਾ ਪ੍ਰਬੰਧਕ ਦਾ, 2002 ਦੇ ਵਿੱਚ ਕਤਲ ਹੋਇਆ ਸੀ, ਜਿਸ ਦਾ ਨਾਮ ਰਣਜੀਤ ਸਿੰਘ ਸੀ। ਤਾਂ ਇਸ ਦੇ ਕਤਲ ਦੇ ਦੋਸ਼ਾਂ ਦੇ ਤਹਿਤ ਸੀਬੀਆਈ ਕੋਰਟ 2021 ਦੇ ਵਿੱਚ ਰਾਮ ਰਹੀਮ ਤੇ ਉਸ ਦੇ ਸਾਥੀਆਂ ਨੂੰ ਸਜ਼ਾ ਸੁਣਾਉਂਦੀ ਹੈ, ਕਾਤਲ ਕਰਾਰ ਕਰਦੀ ਹੈ। ਤੇ ਹੁਣ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਥੇ ਰਾਮ ਰਹੀਮ ਦੇ ਵਕਾਲਤ ਪੱਖ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਇਸ ਦੀ ਮੁੜ ਤੋਂ ਸੁਣਵਾਈ ਕੀਤੀ ਜਾਵੇ, ਇਹ ਸਜ਼ਾ ਉਹਨਾਂ ਨੂੰ ਗਲਤ ਹੋਈ ਆ, ਤਾਂ ਉਸ ਉੱਤੇ ਸੁਣਵਾਈ ਕਰਦਿਆਂ Punjab ਹਰਿਆਣਾ ਹਾਈ ਕੋਰਟ ਨੇ ਰਾਮ ਰਹੀਮ ਤੇ ਉਸ ਦੇ 5 ਸਾਥੀਆਂ ਨੂੰ ਰਾਹਤ ਦਿੱਤੀ ਹੈ। ਇਸ ਤੋਂ ਪਹਿਲਾਂ ਉਮਰ ਕੈਦ ਦੀ ਸਜ਼ਾ ਤੇ ਨਾਲ ਦੀ ਨਾਲ 31 ਲੱਖ ਰੁਪਏ ਦਾ ਜੁਰਮਾਨਾ 2021 ਦੇ ਵਿੱਚ ਸੀਬੀਆਈ ਕੋਰਟ ਨੇ ਇਸੇ ਮਾਮਲੇ ਦੇ ਵਿੱਚ ਸੁਣਾਇਆ ਸੀ। ਇੱਥੇ ਇਹ ਦੱਸਦੇ ਚੱਲੀਏ ਕਿ ਇਸ ਕੇਸ ਦੇ ਵਿੱਚੋਂ ਬਰੀ ਹੋਣ ਦਾ ਮਤਲਬ ਇਹ ਨਹੀਂ ਕਿ ਰਾਮ ਰਹੀਮ ਬਾਹਰ ਆਉਣਗੇ, ਕਿਉਂਕਿ ਉਸ ਉੱਤੇ ਜਿਹੜਾ ਕੀ ਹੈ ਡੇਰਾ ਪ੍ਰੇਮਣਾ ਜਿਹੜੀ ਉਸ ਨੂੰ ਮੰਨਣ ਵਾਲੀਆਂ ਸੀ, ਉਹਨਾਂ ਦੇ ਬਲਾਤਕਾਰਾਂ ਦੇ ਦੋਸ਼ ਤਹਿਤ ਵੀ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਉਸ ਤੋਂ ਇਲਾਵਾ ਇੱਕ ਪੱਤਰਕਾਰ ਜਿਨ੍ਹਾਂ ਦੇ ਕਤਲ ਦੇ ਵੀ ਦੋਸ਼ ਉਸ ਉੱਤੇ ਸਾਬਤ ਹੋਈ ਸੀ, ਕੋਰਟ ਵੱਲੋਂ ਜਿਹੜਾ ਕਿ ਇਹ ਸਜ਼ਾ ਸੁਣਾਈ ਗਈ ਸੀ। ਤੇ ਇਸ ਤੋਂ ਇਲਾਵਾ ਹੁਣ ਜਿਹੜੀ ਸਥਿਤੀ ਹੈ ਮੌਜੂਦਾ, ਉਸ ਦੇ ਵਿਚਾਲੇ ਹਾਲਾਤ ਇਹ ਨੇ ਕਿ ਰਾਮ ਰਹੀਮ ਨੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ 3 ਪਟੀਸ਼ਨਾਂ ਪਾਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮਾਮਲੇ ਦੀ ਇਹ ਪਟੀਸ਼ਨ, ਰਣਜੀਤ ਸਿੰਘ ਮਾਮਲੇ ਦੀ ਪਟੀਸ਼ਨ ਵਿੱਚ ਸੁਣਵਾਈ ਕਰਦਿਆਂ ਕੋਰਟ ਨੇ ਉਸ ਨੂੰ ਬਰੀ ਕੀਤਾ, ਉਸ ਦੇ ਸਾਥੀਆਂ ਦੇ ਨਾਲ ਸਾਰੇ ਬਰੀ ਹੋ ਚੁੱਕੇ ਨੇ। ਹਾਲਾਂਕਿ ਉਹ ਪੰਜਾਂ ਦੇ ਵਿੱਚੋਂ ਇੱਕ ਦੀ ਤਾਂ ਮੌਤ ਵੀ ਹੋ ਗਈ ਜੋ ਕਥਿਤ ਦੋਸ਼ੀ ਸੀ ਇਸ ਮਾਮਲੇ ਦੇ ਵਿੱਚ। ਤਾਂ ਬਾਕੀ ਦੇ ਜਿਹੜੇ 2 ਮਾਮਲੇ ਨੇ, ਬਲਾਤਕਾਰ ਮਾਮਲਾ, ਪੱਤਰਕਾਰ ਕਤਲ ਮਾਮਲਾ, ਉਹਨਾਂ ਦੀ ਸਜ਼ਾ ਕਾਇਮ ਰਹੇਗੀ ਫਿਲਹਾਲ ਵਾਸਤੇ। ਫਿਲਹਾਲ ਵਾਸਤੇ ਲਫ਼ਜ਼ ਮੈਂ ਇਸ ਲਈ ਵਰਤ ਰਿਹਾ ਕਿਉਂਕਿ ਪਟੀਸ਼ਨ ਉਹਨਾਂ ਮਾਮਲਿਆਂ ਨੂੰ ਲੈ ਕੇ ਵੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਰਾਮ ਰਹੀਮ ਵੱਲੋਂ ਪਾਈ ਗਈ ਹੈ ਕਿ ਉਹਨਾਂ ਉੱਤੇ ਵੀ ਮੁੜ ਤੋਂ ਸੁਣਵਾਈ ਕੀਤੀ ਜਾਵੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਡੇਰਾ ਮੁਖੀ ਰਾਮ ਰਹੀਮ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਵੱਡੀ ਖਬਰ ਇਸ ਵੇਲੇ ਦੀ ਰਾਮ ਰਹੀਮ, ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ, ਜਿੱਥੇ ਵੱਡੀ ਰਾਹਤ ਦਿੱਤੀ ਗਈ ਹੈ। ਰਾਮ ਰਹੀਮ ਉੱਤੇ ਲਗਾਤਾਰ ਸਜ਼ਾਵਾਂ ਜਿਹੜੀਆਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਸੀ, ਜੇਲ੍ਹ ਦੇ ਵਿੱਚ ਨੇ, ਸੁਨਾਰੀਆ ਜੇਲ੍ਹ ਦੇ ਵਿੱਚ ਕੈਦ ਨੇ। ਤਾਂ ਇੱਕ ਤੋਂ ਬਾਅਦ ਇੱਕ ਮਾਮਲੇ ਉਦੋਂ ਦਰਜ ਹੋਏ ਸੀ ਜਿਸ ਦੇ ਵਿੱਚ ਕਿ ਬਲਾਤਕਾਰ ਤੋਂ ਲੈ ਕੇ ਕਤਲ ਵਰਗੇ ਦੋਸ਼ ਲੱਗੇ ਸੀ। ਤਾਂ ਹੁਣ ਵੱਡੀ ਖਬਰ ਇਸ ਵੇਲੇ ਦੀ, ਇੱਕ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਤੇ ਉਸ ਦੇ ਨਾਲ ਉਹਨਾਂ ਦੇ ਸਾਥੀ ਜਿਹੜੇ ਦੋਸ਼ੀ ਸੀ, ਕਥਿਤ ਦੋਸ਼ੀ ਸੀ, ਉਹਨਾਂ ਨੂੰ ਰਾਹਤ ਦੇ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਰਾਮ ਰਹੀਮ ਨੂੰ ਡੇਰਾ ਪ੍ਰਬੰਧਕ ਰਣਜੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਕੋਰਟ ਵੱਲੋਂ, Punjab ਹਰਿਆਣਾ ਹਾਈ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ। ਉਸ ਦੇ ਨਾਲ ਜਿਹੜੇ ਹੋਰ 5 ਦੋਸ਼ੀ ਸੀ ਜਿਨ੍ਹਾਂ ਨੂੰ ਸਜ਼ਾ ਪਹਿਲਾਂ ਸੀਬੀਆਈ ਕੋਰਟ 2021 ਦੇ ਵਿੱਚ ਸੁਣਾ ਦਿੰਦੀ ਹੈ, ਉਹਨਾਂ ਸਾਰਿਆਂ ਨੂੰ ਰਾਹਤ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਇਸ ਡੇਰਾ ਪ੍ਰਬੰਧਕ ਦਾ, 2002 ਦੇ ਵਿੱਚ ਕਤਲ ਹੋਇਆ ਸੀ, ਜਿਸ ਦਾ ਨਾਮ ਰਣਜੀਤ ਸਿੰਘ ਸੀ। ਤਾਂ ਇਸ ਦੇ ਕਤਲ ਦੇ ਦੋਸ਼ਾਂ ਦੇ ਤਹਿਤ ਸੀਬੀਆਈ ਕੋਰਟ 2021 ਦੇ ਵਿੱਚ ਰਾਮ ਰਹੀਮ ਤੇ ਉਸ ਦੇ ਸਾਥੀਆਂ ਨੂੰ ਸਜ਼ਾ ਸੁਣਾਉਂਦੀ ਹੈ, ਕਾਤਲ ਕਰਾਰ ਕਰਦੀ ਹੈ। ਤੇ ਹੁਣ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਥੇ ਰਾਮ ਰਹੀਮ ਦੇ ਵਕਾਲਤ ਪੱਖ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਇਸ ਦੀ ਮੁੜ ਤੋਂ ਸੁਣਵਾਈ ਕੀਤੀ ਜਾਵੇ, ਇਹ ਸਜ਼ਾ ਉਹਨਾਂ ਨੂੰ ਗਲਤ ਹੋਈ ਆ, ਤਾਂ ਉਸ ਉੱਤੇ ਸੁਣਵਾਈ ਕਰਦਿਆਂ Punjab ਹਰਿਆਣਾ ਹਾਈ ਕੋਰਟ ਨੇ ਰਾਮ ਰਹੀਮ ਤੇ ਉਸ ਦੇ 5 ਸਾਥੀਆਂ ਨੂੰ ਰਾਹਤ ਦਿੱਤੀ ਹੈ। ਇਸ ਤੋਂ ਪਹਿਲਾਂ ਉਮਰ ਕੈਦ ਦੀ ਸਜ਼ਾ ਤੇ ਨਾਲ ਦੀ ਨਾਲ 31 ਲੱਖ ਰੁਪਏ ਦਾ ਜੁਰਮਾਨਾ 2021 ਦੇ ਵਿੱਚ ਸੀਬੀਆਈ ਕੋਰਟ ਨੇ ਇਸੇ ਮਾਮਲੇ ਦੇ ਵਿੱਚ ਸੁਣਾਇਆ ਸੀ। ਇੱਥੇ ਇਹ ਦੱਸਦੇ ਚੱਲੀਏ ਕਿ ਇਸ ਕੇਸ ਦੇ ਵਿੱਚੋਂ ਬਰੀ ਹੋਣ ਦਾ ਮਤਲਬ ਇਹ ਨਹੀਂ ਕਿ ਰਾਮ ਰਹੀਮ ਬਾਹਰ ਆਉਣਗੇ, ਕਿਉਂਕਿ ਉਸ ਉੱਤੇ ਜਿਹੜਾ ਕੀ ਹੈ ਡੇਰਾ ਪ੍ਰੇਮਣਾ ਜਿਹੜੀ ਉਸ ਨੂੰ ਮੰਨਣ ਵਾਲੀਆਂ ਸੀ, ਉਹਨਾਂ ਦੇ ਬਲਾਤਕਾਰਾਂ ਦੇ ਦੋਸ਼ ਤਹਿਤ ਵੀ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਉਸ ਤੋਂ ਇਲਾਵਾ ਇੱਕ ਪੱਤਰਕਾਰ ਜਿਨ੍ਹਾਂ ਦੇ ਕਤਲ ਦੇ ਵੀ ਦੋਸ਼ ਉਸ ਉੱਤੇ ਸਾਬਤ ਹੋਈ ਸੀ, ਕੋਰਟ ਵੱਲੋਂ ਜਿਹੜਾ ਕਿ ਇਹ ਸਜ਼ਾ ਸੁਣਾਈ ਗਈ ਸੀ। ਤੇ ਇਸ ਤੋਂ ਇਲਾਵਾ ਹੁਣ ਜਿਹੜੀ ਸਥਿਤੀ ਹੈ ਮੌਜੂਦਾ, ਉਸ ਦੇ ਵਿਚਾਲੇ ਹਾਲਾਤ ਇਹ ਨੇ ਕਿ ਰਾਮ ਰਹੀਮ ਨੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ 3 ਪਟੀਸ਼ਨਾਂ ਪਾਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮਾਮਲੇ ਦੀ ਇਹ ਪਟੀਸ਼ਨ, ਰਣਜੀਤ ਸਿੰਘ ਮਾਮਲੇ ਦੀ ਪਟੀਸ਼ਨ ਵਿੱਚ ਸੁਣਵਾਈ ਕਰਦਿਆਂ ਕੋਰਟ ਨੇ ਉਸ ਨੂੰ ਬਰੀ ਕੀਤਾ। ਉਸ ਦੇ ਸਾਥੀਆਂ ਦੇ ਨਾਲ ਸਾਰੇ ਬਰੀ ਹੋ ਚੁੱਕੇ ਨੇ। ਹਾਲਾਂਕਿ ਉਹ ਪੰਜਾਂ ਦੇ ਵਿੱਚੋਂ ਇੱਕ ਦੀ ਤਾਂ ਮੌਤ ਵੀ ਹੋ ਗਈ ਜੋ ਕਥਿਤ ਦੋਸ਼ੀ ਸੀ ਇਸ ਮਾਮਲੇ ਦੇ ਵਿੱਚ। ਤਾਂ ਬਾਕੀ ਦੇ ਜਿਹੜੇ 2 ਮਾਮਲੇ ਨੇ, ਬਲਾਤਕਾਰ ਮਾਮਲਾ, ਪੱਤਰਕਾਰ ਕਤਲ ਮਾਮਲਾ, ਉਹਨਾਂ ਦੀ ਸਜ਼ਾ ਕਾਇਮ ਰਹੇਗੀ ਫਿਲਹਾਲ ਵਾਸਤੇ। ਫਿਲਹਾਲ ਵਾਸਤੇ ਲਫ਼ਜ਼ ਮੈਂ ਇਸ ਲਈ ਵਰਤ ਰਿਹਾ ਕਿਉਂਕਿ ਪਟੀਸ਼ਨ ਉਹਨਾਂ ਮਾਮਲਿਆਂ ਨੂੰ ਲੈ ਕੇ ਵੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਰਾਮ ਰਹੀਮ ਵੱਲੋਂ ਪਾਈ ਗਈ ਹੈ ਕਿ ਉਹਨਾਂ ਉੱਤੇ ਵੀ ਮੁੜ ਤੋਂ ਸੁਣਵਾਈ ਕੀਤੀ ਜਾਵੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਡੇਰਾ ਮੁਖੀ ਰਾਮ ਰਹੀਮ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ।
ਰਾਮ ਰਹੀਮ, ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ, ਜਿੱਥੇ ਵੱਡੀ ਰਾਹਤ ਦਿੱਤੀ ਗਈ ਹੈ। ਰਾਮ ਰਹੀਮ ਉੱਤੇ ਲਗਾਤਾਰ ਸਜ਼ਾਵਾਂ ਜਿਹੜੀਆਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਸੀ, ਜੇਲ੍ਹ ਦੇ ਵਿੱਚ ਨੇ, ਸੁਨਾਰੀਆ ਜੇਲ੍ਹ ਦੇ ਵਿੱਚ ਕੈਦ ਨੇ। ਤਾਂ ਇੱਕ ਤੋਂ ਬਾਅਦ ਇੱਕ ਮਾਮਲੇ ਉਦੋਂ ਦਰਜ ਹੋਏ ਸੀ ਜਿਸ ਦੇ ਵਿੱਚ ਕਿ ਬਲਾਤਕਾਰ ਤੋਂ ਲੈ ਕੇ ਕਤਲ ਵਰਗੇ ਦੋਸ਼ ਲੱਗੇ ਸੀ। ਤਾਂ ਹੁਣ ਵੱਡੀ ਖਬਰ ਇਸ ਵੇਲੇ ਦੀ, ਇੱਕ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਤੇ ਉਸ ਦੇ ਨਾਲ ਉਹਨਾਂ ਦੇ ਸਾਥੀ ਜਿਹੜੇ ਦੋਸ਼ੀ ਸੀ, ਕਥਿਤ ਦੋਸ਼ੀ ਸੀ, ਉਹਨਾਂ ਨੂੰ ਰਾਹਤ ਦੇ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਰਾਮ ਰਹੀਮ ਨੂੰ ਡੇਰਾ ਪ੍ਰਬੰਧਕ ਰਣਜੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਕੋਰਟ ਵੱਲੋਂ, Punjab ਹਰਿਆਣਾ ਹਾਈ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ। ਉਸ ਦੇ ਨਾਲ ਜਿਹੜੇ ਹੋਰ 5 ਦੋਸ਼ੀ ਸੀ ਜਿਨ੍ਹਾਂ ਨੂੰ ਸਜ਼ਾ ਪਹਿਲਾਂ ਸੀਬੀਆਈ ਕੋਰਟ 2021 ਦੇ ਵਿੱਚ ਸੁਣਾ ਦਿੰਦੀ ਹੈ, ਉਹਨਾਂ ਸਾਰਿਆਂ ਨੂੰ ਰਾਹਤ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਇਸ ਡੇਰਾ ਪ੍ਰਬੰਧਕ ਦਾ, 2002 ਦੇ ਵਿੱਚ ਕਤਲ ਹੋਇਆ ਸੀ, ਜਿਸ ਦਾ ਨਾਮ ਰਣਜੀਤ ਸਿੰਘ ਸੀ। ਤਾਂ ਇਸ ਦੇ ਕਤਲ ਦੇ ਦੋਸ਼ਾਂ ਦੇ ਤਹਿਤ ਸੀਬੀਆਈ ਕੋਰਟ 2021 ਦੇ ਵਿੱਚ ਰਾਮ ਰਹੀਮ ਤੇ ਉਸ ਦੇ ਸਾਥੀਆਂ ਨੂੰ ਸਜ਼ਾ ਸੁਣਾਉਂਦੀ ਹੈ, ਕਾਤਲ ਕਰਾਰ ਕਰਦੀ ਹੈ। ਤੇ ਹੁਣ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਥੇ ਰਾਮ ਰਹੀਮ ਦੇ ਵਕਾਲਤ ਪੱਖ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਇਸ ਦੀ ਮੁੜ ਤੋਂ ਸੁਣਵਾਈ ਕੀਤੀ ਜਾਵੇ, ਇਹ ਸਜ਼ਾ ਉਹਨਾਂ ਨੂੰ ਗਲਤ ਹੋਈ ਆ, ਤਾਂ ਉਸ ਉੱਤੇ ਸੁਣਵਾਈ ਕਰਦਿਆਂ Punjab ਹਰਿਆਣਾ ਹਾਈ ਕੋਰਟ ਨੇ ਰਾਮ ਰਹੀਮ ਤੇ ਉਸ ਦੇ 5 ਸਾਥੀਆਂ ਨੂੰ ਰਾਹਤ ਦਿੱਤੀ ਹੈ। ਇਸ ਤੋਂ ਪਹਿਲਾਂ ਉਮਰ ਕੈਦ ਦੀ ਸਜ਼ਾ ਤੇ ਨਾਲ ਦੀ ਨਾਲ 31 ਲੱਖ ਰੁਪਏ ਦਾ ਜੁਰਮਾਨਾ 2021 ਦੇ ਵਿੱਚ ਸੀਬੀਆਈ ਕੋਰਟ ਨੇ ਇਸੇ ਮਾਮਲੇ ਦੇ ਵਿੱਚ ਸੁਣਾਇਆ ਸੀ। ਇੱਥੇ ਇਹ ਦੱਸਦੇ ਚੱਲੀਏ ਕਿ ਇਸ ਕੇਸ ਦੇ ਵਿੱਚੋਂ ਬਰੀ ਹੋਣ ਦਾ ਮਤਲਬ ਇਹ ਨਹੀਂ ਕਿ ਰਾਮ ਰਹੀਮ ਬਾਹਰ ਆਉਣਗੇ, ਕਿਉਂਕਿ ਉਸ ਉੱਤੇ ਜਿਹੜਾ ਕੀ ਹੈ ਡੇਰਾ ਪ੍ਰੇਮਣਾ ਜਿਹੜੀ ਉਸ ਨੂੰ ਮੰਨਣ ਵਾਲੀਆਂ ਸੀ, ਉਹਨਾਂ ਦੇ ਬਲਾਤਕਾਰਾਂ ਦੇ ਦੋਸ਼ ਤਹਿਤ ਵੀ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਉਸ ਤੋਂ ਇਲਾਵਾ ਇੱਕ ਪੱਤਰਕਾਰ ਜਿਨ੍ਹਾਂ ਦੇ ਕਤਲ ਦੇ ਵੀ ਦੋਸ਼ ਉਸ ਉੱਤੇ ਸਾਬਤ ਹੋਈ ਸੀ, ਕੋਰਟ ਵੱਲੋਂ ਜਿਹੜਾ ਕਿ ਇਹ ਸਜ਼ਾ ਸੁਣਾਈ ਗਈ ਸੀ। ਤੇ ਇਸ ਤੋਂ ਇਲਾਵਾ ਹੁਣ ਜਿਹੜੀ ਸਥਿਤੀ ਹੈ ਮੌਜੂਦਾ, ਉਸ ਦੇ ਵਿਚਾਲੇ ਹਾਲਾਤ ਇਹ ਨੇ ਕਿ ਰਾਮ ਰਹੀਮ ਨੇ Punjab ਹਰਿਆਣਾ ਹਾਈ ਕੋਰਟ ਦੇ ਵਿੱਚ 3 ਪਟੀਸ਼ਨਾਂ ਪਾਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮਾਮਲੇ ਦੀ ਇਹ ਪਟੀਸ਼ਨ, ਰਣਜੀਤ ਸਿੰਘ ਮਾਮਲੇ ਦੀ ਪਟੀਸ਼ਨ ਵਿੱਚ ਸੁਣਵਾਈ ਕਰਦਿਆਂ ਕੋਰਟ ਨੇ ਉਸ ਨੂੰ ਬਰੀ ਕੀਤਾ ਹੈ। ਉਸ ਦੇ ਸਾਥੀਆਂ ਦੇ ਨਾਲ ਸਾਰੇ ਬਰੀ ਹੋ ਚੁੱਕੇ ਨੇ। ਹਾਲਾਂਕਿ ਉਹ ਪੰਜਾਂ ਦੇ ਵਿੱਚੋਂ ਇੱਕ ਦੀ ਤਾਂ ਮੌਤ ਵੀ ਹੋ ਗਈ ਜੋ ਕਥਿਤ ਦੋਸ਼ੀ ਸੀ ਇਸ ਮਾਮਲੇ ਦੇ ਵਿੱਚ। ਤਾਂ ਬਾਕੀ ਦੇ ਜਿਹੜੇ 2 ਮਾਮਲੇ ਨੇ, ਬਲਾਤਕਾਰ ਮਾਮਲਾ, ਪੱਤਰਕਾਰ ਕਤਲ ਮਾਮਲਾ, ਉਹਨਾਂ ਦੀ ਸਜ਼ਾ ਕਾਇਮ ਰਹੇਗੀ ਫਿਲਹਾਲ ਵਾਸਤੇ। ਫਿਲਹਾਲ ਵਾਸਤੇ ਲਫ਼ਜ਼ ਮੈਂ ਇਸ ਲਈ ਵਰਤ ਰਿਹਾ ਕਿਉਂਕਿ ਪਟੀਸ਼ਨ ਉਹਨਾਂ ਮਾਮਲਿਆਂ ਨੂੰ ਲੈ ਕੇ ਵੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਰਾਮ ਰਹੀਮ ਵੱਲੋਂ ਪਾਈ ਗਈ ਹੈ ਕਿ ਉਹਨਾਂ ਉੱਤੇ ਵੀ ਮੁੜ ਤੋਂ ਸੁਣਵਾਈ ਕੀਤੀ ਜਾਵੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਡੇਰਾ ਮੁਖੀ ਰਾਮ ਰਹੀਮ ਰਣਜੀਤ ਸਿੰਘ ਕਤਲ। ਵੱਡੀ ਖਬਰ ਇਸ ਵੇਲੇ ਦੀ ਰਾਮ ਰਹੀਮ, ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ, ਜਿੱਥੇ ਵੱਡੀ ਰਾਹਤ ਦਿੱਤੀ ਗਈ ਹੈ। ਰਾਮ ਰਹੀਮ ਉੱਤੇ ਲਗਾਤਾਰ ਸਜ਼ਾਵਾਂ ਜਿਹੜੀਆਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਸੀ, ਜੇਲ੍ਹ ਦੇ ਵਿੱਚ ਨੇ, ਸੁਨਾਰੀਆ ਜੇਲ੍ਹ ਦੇ ਵਿੱਚ ਕੈਦ ਨੇ। ਤਾਂ ਇੱਕ ਤੋਂ ਬਾਅਦ ਇੱਕ ਮਾਮਲੇ ਉਦੋਂ ਦਰਜ ਹੋਏ ਸੀ ਜਿਸ ਦੇ ਵਿੱਚ ਕਿ ਬਲਾਤਕਾਰ ਤੋਂ ਲੈ ਕੇ ਕਤਲ ਵਰਗੇ ਦੋਸ਼ ਲੱਗੇ ਸੀ। ਤਾਂ ਹੁਣ ਵੱਡੀ ਖਬਰ ਇਸ ਵੇਲੇ ਦੀ, ਇੱਕ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਤੇ ਉਸ ਦੇ ਨਾਲ ਉਹਨਾਂ ਦੇ ਸਾਥੀ ਜਿਹੜੇ ਦੋਸ਼ੀ ਸੀ, ਕਥਿਤ ਦੋਸ਼ੀ ਸੀ, ਉਹਨਾਂ ਨੂੰ ਰਾਹਤ ਦੇ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਰਾਮ ਰਹੀਮ ਨੂੰ ਡੇਰਾ ਪ੍ਰਬੰਧਕ ਰਣਜੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਕੋਰਟ ਵੱਲੋਂ, Punjab ਹਰਿਆਣਾ ਹਾਈ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ। ਉਸ ਦੇ ਨਾਲ ਜਿਹੜੇ ਹੋਰ 5 ਦੋਸ਼ੀ ਸੀ, ਜਿਨ੍ਹਾਂ ਨੂੰ ਸਜ਼ਾ ਪਹਿਲਾਂ ਸੀਬੀਆਈ ਕੋਰਟ 2021 ਦੇ ਵਿੱਚ ਸੁਣਾ ਦਿੰਦੀ ਹੈ, ਉਹਨਾਂ ਸਾਰਿਆਂ ਨੂੰ ਰਾਹਤ ਦਿੱਤੀ ਗਈ ਹੈ, ਬਰੀ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਇਸ ਡੇਰਾ ਪ੍ਰਬੰਧਕ ਦਾ, 2002 ਦੇ ਵਿੱਚ ਕਤਲ ਹੋਇਆ ਸੀ, ਜਿਸ ਦਾ ਨਾਮ ਰਣਜੀਤ ਸਿੰਘ ਸੀ। ਤਾਂ ਇਸ ਦੇ ਕਤਲ ਦੇ ਦੋਸ਼ਾਂ ਦੇ ਤਹਿਤ ਸੀਬੀਆਈ ਕੋਰਟ 2021 ਦੇ ਵਿੱਚ ਰਾਮ ਰਹੀਮ ਤੇ ਉਸ ਦੇ ਸਾਥੀਆਂ ਨੂੰ ਸਜ਼ਾ ਸੁਣਾਉਂਦੀ ਹੈ, ਕਾਤਲ ਕਰਾਰ ਕਰਦੀ ਹੈ। ਤੇ ਹੁਣ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਥੇ ਰਾਮ ਰਹੀਮ ਦੇ ਵਕਾਲਤ ਪੱਖ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਇਸ ਦੀ ਮੁੜ ਤੋਂ ਸੁਣਵਾਈ ਕੀਤੀ ਜਾਵੇ, ਇਹ ਸਜ਼ਾ ਉਹਨਾਂ ਨੂੰ ਗਲਤ ਹੋਈ ਹੈ, ਤਾਂ ਉਸ ਉੱਤੇ ਸੁਣਵਾਈ ਕਰਦਿਆਂ Punjab ਹਰਿਆਣਾ ਹਾਈ ਕੋਰਟ ਨੇ ਰਾਮ ਰਹੀਮ ਤੇ ਉਸਦੇ 5 ਸਾਥੀਆਂ ਨੂੰ